ਜਿੱਦਾਂ ਦਾ ਉਹਦਾ ਨਾਂ, ਇਦਾਂ ਦੇ ਇਹਦੇ ਕੰਮ।
ਮੇਰੇ ਹੱਥ ਦੇ ਵਿੱਚ ਇਹ ਜਿਹੜੀ ਚੀਜ਼ ਹੈਗੀ ਹੈ, ਚਮਕੀਲੀ ਚੀਜ਼ ਹੈਗੀ ਹੈ।
ਵਾਕਈ ਇਹ ਦਰਦਾਂ ਦੇ ਚਿੱਬ ਕੱਢ ਦਿੰਦੀ ਹੈ।
ਸਾਡੀਆਂ ਭੈਣਾਂ ਰਾਤ ਨੂੰ ਠੀਕ ਸੌਂਦੀਆਂ ਨੇ, ਲੇਕਿਨ ਜਦੋਂ ਸਵੇਰੇ ਉੱਠਦੀਆਂ ਨੇ, ਉਹ ਕਹਿੰਦੇ ਜੀ ਮੇਰੀ ਜਿਹੜੀ ਪਿੱਠ ਹੈਗੀ ਹੈ, ਇਹਦਾ ਤਾਂ ਫੱਟਾ ਬਣਿਆ ਪਿਆ।
ਅੱਜ ਕੱਲ੍ਹ ਸਰਵਾਈਕਲ ਦੀ ਪ੍ਰੋਬਲਮ ਬਹੁਤ ਆ ਲੋਕਾਂ ਨੂੰ।
ਇਹਦਾ ਹੱਲ ਇਲੈਕਟ੍ਰੋ ਹੋਮਿਓਪੈਥੀ ਯਾਨੀ ਕਿ ਤੁਹਾਡੀਆਂ ਬੂੰਦਾਂ ਦੇ ਵਿੱਚ ਹੈ?
ਐਦਾਂ ਹੀ ਪਾਣੀ 'ਚ ਪਾ ਕੇ, ਠੀਕ ਹੈ, ਜਿੰਨੇ ਉਹਨਾਂ ਨੂੰ ਬੂੰਦਾਂ ਦੱਸੀਆਂ ਹੁੰਦੀਆਂ ਨੇ, ਉਨੀਆਂ ਲੈਣੀਆਂ ਹੁੰਦੀਆਂ।
ਕੋਈ ਸਾਈਡ ਇਫੈਕਟ ਤਾਂ ਨਹੀਂ ਜੀ ਹੈਗਾ ਇਹਦਾ?
ਨਹੀਂ ਜੀ ਨਹੀਂ, ਨੈਚੁਰਲ ਪੈਥੀ ਹੈ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਦਰਦ ਤੁਹਾਡੇ ਕਿਤੇ ਵੀ ਹੋਵੇ, ਮੋਢੇ 'ਚ ਦਰਦ ਹੋਵੇ, ਗੋਡੇ 'ਚ ਦਰਦ ਹੋਵੇ, ਕੂਹਣੀ 'ਚ ਦਰਦ ਹੋਵੇ, ਅੱਡੀ 'ਚ ਦਰਦ ਹੋਵੇ, ਤੁਹਾਨੂੰ ਸਰਵਾਈਕਲ ਦੀ ਪ੍ਰੋਬਲਮ ਆ ਗਈ, ਤੁਹਾਡੀ ਕਮਰ ਕਾਫੀ ਟਾਈਮ ਤੋਂ ਦਰਦ ਕਰਦੀ ਆ, ਜਾਂ ਤੁਹਾਡੇ ਜੋੜਾਂ 'ਚੋਂ ਕੜਕ ਕੜਕ ਦੀਆਂ ਆਵਾਜ਼ਾਂ ਆਉਂਦੀਆਂ ਨੇ, ਜਿਹੜੇ ਉੱਠਣ ਬੈਠਣ ਵਿੱਚ ਤਕਲੀਫ ਹੁੰਦੀ ਆ, ਪੌੜੀਆਂ ਚੜ੍ਹਨ ਵਿੱਚ ਤਕਲੀਫ ਹੁੰਦੀ ਆ, ਉਹ ਸਾਰੇ ਤੁਹਾਡੇ ਹੱਲ ਅੱਜ ਚਾਰ ਚੀਜ਼ਾਂ ਕਰ ਦੇਣਗੀਆਂ। ਚਾਰੇ ਚੀਜ਼ਾਂ ਬਹੁਤ ਵਧੀਆ ਨੇ।
ਡਾਕਟਰ ਸਾਹਿਬ, ਫਿਰ ਇਹ ਨੁਸਖਾ ਫਾਰਮੂਲਾ ਕਿਵੇਂ ਅਸੀਂ ਇਸਤੇਮਾਲ ਕਰਨਾ?
ਇਹਦੇ ਵਿੱਚ ਅਸੀਂ ਚਾਰ ਚੀਜ਼ਾਂ ਲਈਆਂ ਨੇ। ਥੋੜਾ ਜਿਹਾ ਇੱਕ ਚਮਚ ਇਹਦੇ ਦੇਸੀ ਘਿਓ ਪਾ ਲਓ। ਦੇਸੀ ਘਿਓ ਪਾ ਕੇ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦਿਓ। ਜਿੰਨੀਆਂ ਕੜਕੜ ਦੀਆਂ ਆਵਾਜ਼ਾਂ, ਜੋੜਾਂ 'ਚ ਦਰਦ, ਗਰੀਸ ਖਤਮ ਹੋ ਗਈ, ਹਰ ਪ੍ਰੋਬਲਮ ਨੂੰ ਠੀਕ ਕਰ ਦੂਗਾ।
ਤੁਸੀਂ ਕਹਿ ਰਹੇ ਵੀ ਜਿਹੜਾ ਇਹ ਲੱਕੜ ਦਾ ਟੁਕੜਾ ਹੈ, ਇਹਦੇ 'ਚ ਵੀ ਕਰਾਮਾਤੀ ਗੁਣ ਕੁਦਰਤ ਨੇ ਸਾਨੂੰ ਪਾ ਕੇ ਭੇਜੇ ਨੇ।
ਇਹਦੇ ਵਿੱਚ ਸੌ ਘੋੜਿਆਂ ਜਿੰਨੀ ਤਾਕਤ ਹੁੰਦੀ ਹੈ। ਜੇ ਤੁਸੀਂ ਇਹਨੂੰ ਖਾਣਾ ਸ਼ੁਰੂ ਕਰ ਲਓ ਨਾ, ਬੰਦਾ ਬੁੜਾ ਹੀ ਨਹੀਂ ਹੁੰਦਾ। ਇਹ ਤੁਹਾਡੇ ਲੀਵਰ ਨੂੰ, ਤੁਹਾਡੇ ਕਿਡਨੀਆਂ ਨੂੰ, ਤੁਹਾਡੇ ਹਾਰਟ ਨੂੰ, ਤੁਹਾਡੇ ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਠੀਕ ਕਰਦਾ ਹੈ।
ਜਿਹੜੇ ਲੋਕਾਂ ਨੂੰ ਜੋੜਾਂ 'ਚ ਦਰਦ ਹੈਗਾ, ਉਹ ਕਹਿੰਦੇ ਜੀ ਸਾਡਾ ਤਾਂ ਵੱਡੇ ਵੱਡੇ ਹਸਪਤਾਲਾਂ 'ਚ ਇਲਾਜ ਚੱਲਦਾ ਹੈ। ਉਹ ਇਲਾਜ ਦੇ ਨਾਲ ਨਾਲ ਤੁਹਾਡੀ ਇਹ ਬੂੰਦਾਂ ਵਾਲੀ ਮੈਡੀਸਿਨ ਲੈ ਸਕਦੇ ਹੁੰਦੇ?
ਐਕਸੀਡੈਂਟਲ ਕੇਸ ਵਿੱਚ ਐਲੋਪੈਥੀ ਬਹੁਤ ਵਧੀਆ ਕੰਮ ਕਰਦੀ ਆ, ਤੁਰੰਤ ਤੁਹਾਨੂੰ ਅਸਰ ਦਿਖਾਊਗੀ। ਉੱਥੇ ਜਾ ਕੇ ਤੁਸੀਂ ਬੰਦੇ ਨੂੰ ਬਚਾ ਸਕਦੇ ਹੋ। ਮੈਂ ਦਾਅਵੇ ਨਾਲ ਕਹਿ ਸਕਦਾ ਫਰੂਕੀ ਸਾਹਿਬ, ਜਿਹੜਾ ਇਹਨੂੰ ਸਹੀ ਤਰੀਕੇ ਨਾਲ ਯੂਜ਼ ਕਰੂ, ਕਦੇ ਵੀ ਇਲੈਕਟ੍ਰੋਪੈਥੀ ਉਹਨੂੰ ਨਿਰਾਸ਼ ਨਹੀਂ ਹੋਣ ਦਊਗੀ। ਨੜਿੰਨਵੇਂ ਪਰਸੈਂਟ ਮੈਂ ਆਪਣੇ ਵੱਲੋਂ ਕਹਿ ਕੇ ਤੋਰਦਾ, ਇੱਕ ਪਰਸੈਂਟ ਪੇਸ਼ੈਂਟ ਨੂੰ ਛੱਡ ਦਈਦਾ ਵੀ ਪੇਸ਼ੈਂਟ ਕਿੱਦਾਂ ਯੂਜ਼ ਕਰਦਾ, ਕਿੱਦਾਂ ਪਰਹੇਜ਼ ਕਰਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat Tv Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ। ਮੇਰੇ ਹੱਥ ਦੇ ਵਿੱਚ ਇਹ ਜਿਹੜੀ ਚੀਜ਼ ਹੈਗੀ ਹੈ, ਚਮਕੀਲੀ ਚੀਜ਼ ਹੈਗੀ ਹੈ, ਤੇ ਇਸ ਦਾ ਨਾਂ ਸੁਣ ਕੇ ਤੁਹਾਨੂੰ ਹਾਸਾ ਆ ਸਕਦਾ ਹੈ। ਇਹ ਜਿਹੜੀ ਚੀਜ਼ ਹੈਗੀ ਹੈ, ਚਿੱਬੜਾਂ ਦੀ ਗੂੰਦ ਹੈ। ਜੇਕਰ ਅਸੀਂ ਕਿਸੇ ਨੂੰ ਚਿੜਾਉਣਾ ਹੋਵੇ ਪੰਜਾਬੀ ਪੰਜਾਬ ਦੇ ਵਿੱਚ, ਤੇ ਅਸੀਂ ਕਹਿ ਦਿੰਦੇ ਆ ਤੇਰਾ ਮੂੰਹ ਚਿੱਬੜਾਂ ਵਰਗਾ ਹੈ। ਪਰ ਜਿਹੜੇ ਇਹ ਚਿੱਬੜਾਂ ਦੀ ਗੂੰਦ ਹੈ, ਇਹ ਇਸ ਤਰ੍ਹਾਂ ਦਾ ਕੰਮ ਕਰਨ ਵਾਲੀ ਹੈ ਕਿ ਸੁੱਕੇ ਹੋਏ ਸਰੀਰ ਨੂੰ ਜਿਹੜਾ ਅਗਰ ਤੁਹਾਡੇ ਹੱਡ, ਗੋਡੇ, ਮੋਢੇ, ਜੋੜ ਕੜਕੜ ਕਰਦੇ ਨੇ, ਤੇ ਉਹਨਾਂ ਨੂੰ ਚਿਕਨਾਹਟ ਨਾਲ ਭਰ ਸਕਦੀ ਹੈ। ਇਹਦਾ ਇਸਤੇਮਾਲ ਕਿਵੇਂ ਕਰਨਾ ਹੈ ਚਿੱਬੜਾਂ ਦੀ ਗੂੰਦ ਦਾ, ਇਹ ਸਾਰੇ ਚੀਜ਼ਾਂ ਅੱਜ ਤੁਹਾਡੇ ਨਾਲ ਡਿਸਕਸ ਕਰਾਂਗੇ। ਸਾਡੇ ਨਾਲ ਨੇ ਡਾਕਟਰ ਅਮਨਪ੍ਰੀਤ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਏਪੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਜਿਹੜਾ ਜੋੜਾ ਹੈਗਾ ਇਹ ਚਲਾਉਂਦੇ ਨੇ ਔਰ ਬਹੁਤ ਆਪਣੇ ਨੁਸਖੇ ਫਾਰਮੂਲੇ ਨਾਲ ਲੋਕਾਂ ਦਾ ਇਸ ਵੇਲੇ ਫਾਇਦਾ ਕਰ ਰਹੇ ਨੇ। ਘਰ ਦੇ ਵਿੱਚ ਬੈਠ ਕੇ ਹੀ ਲੋਕ ਇਹਨਾਂ ਦੇ ਨੁਸਖੇ ਟੋਟਕਿਆਂ ਨਾਲ ਠੀਕ ਹੋ ਰਹੇ ਨੇ। ਪਿਛਲੀ ਵਾਰ ਅਸੀਂ ਨੁਸਖਾ ਦਿੱਤਾ ਸੀ ਤੁਹਾਨੂੰ ਅਧਰੰਗ ਵਾਲਾ, ਬਹੁਤ ਲੋਕਾਂ ਦੇ ਧੰਨਵਾਦ ਦੇ ਫੋਨ ਆਏ, ਬਹੁਤ ਲੋਕਾਂ ਨੇ ਕਿਹਾ ਕਿ ਸਾਨੂੰ ਮਹਿਜ਼ ਉਸ ਤੇਲ ਨਾਲ ਹੀ ਸਾਡਾ ਜਿਹੜਾ ਅਧਰੰਗ ਹੈਗਾ ਠੀਕ ਹੋਣਾ ਸ਼ੁਰੂ ਹੋ ਗਿਆ। ਸਾਡੇ ਨਾਲ ਨੇ ਡਾਕਟਰ ਅਮਨਪ੍ਰੀਤ ਜੀ, ਗੱਲਬਾਤ ਦੀ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ, ਸਾਰੀ ਚੀਜ਼ ਅਸੀਂ ਸਮਝਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲੇ ਆਏ ਹੋ।
ਅੱਛਾ ਡਾਕਟਰ ਸਾਹਿਬ, ਅਸੀਂ ਇਸ ਤੋਂ ਪਹਿਲਾਂ ਕਿ ਸ਼ੁਰੂ ਕਰੀਏ, ਇਹ ਤੁਸੀਂ ਕਹਿ ਰਹੇ ਹੋ ਵੀ ਇਹ ਚਿੱਬੜਾਂ ਦੀ ਗੂੰਦ ਹੈ ਜਿਹੜੀ, ਇਹ ਚੜਾਉਣ ਦਾ ਕੰਮ ਨਹੀਂ ਕਰਦੀ, ਇਹ ਦਰਦ ਭਜਾਉਣ ਦਾ ਕੰਮ ਕਰਦੀ ਹੈ।
ਹਾਂਜੀ, ਜਿਹੜੀ ਚਿੱਬੜਾਂ ਦੀ ਗੂੰਦ ਆ ਨਾ, ਜਿੱਦਾਂ ਦਾ ਉਹਦਾ ਨਾਂ ਇਦਾਂ ਦੇ ਇਹਦੇ ਕੰਮ। ਇਹ ਵਾਕਈ ਇਹ ਦਰਦਾਂ ਦੇ ਚਿੱਬ ਕੱਢ ਦਿੰਦੀ ਆ।
ਅੱਛਾ ਅੱਛਾ,
ਇਹ ਚਿੱਬ ਕੱਢ ਦਿੰਦੀ ਆ। ਦਰਦ ਤੁਹਾਡੇ ਕਿਤੇ ਵੀ ਹੋਵੇ, ਮੋਢੇ 'ਚ ਦਰਦ ਹੋਵੇ, ਗੋਡੇ 'ਚ ਦਰਦ ਹੋਵੇ, ਕੂਹਣੀ 'ਚ ਦਰਦ ਹੋਵੇ, ਅੱਡੀ 'ਚ ਦਰਦ ਹੋਵੇ, ਤੁਹਾਨੂੰ ਸਰਵਾਈਕਲ ਦੀ ਪ੍ਰੋਬਲਮ ਆ ਗਈ, ਤੁਹਾਡੀ ਕਮਰ ਕਾਫੀ ਟਾਈਮ ਤੋਂ ਦਰਦ ਕਰਦੀ ਆ, ਜਾਂ ਤੁਹਾਡੇ ਜੋੜਾਂ 'ਚੋਂ ਕੜਕ ਕੜਕ ਦੀਆਂ ਆਵਾਜ਼ਾਂ ਆਉਂਦੀਆਂ ਨੇ ਤੁਹਾਨੂੰ, ਜਿਹਨੂੰ ਡਾਕਟਰ ਕਹਿੰਦੇ ਨੇ ਗਰੀਸ ਖਤਮ ਹੋ ਗਿਆ, ਤੁਹਾਡੇ ਗੋਡਿਆਂ 'ਚ ਚਿਕਨਾਹਟ ਘੱਟ ਗਈ, ਜਾਂ ਤੁਹਾਡੇ ਗੋਡੇ ਘਸਣੇ ਸ਼ੁਰੂ ਹੋ ਗਏ, ਜਾਂ ਤੁਹਾਡੀਆਂ ਜੇ ਗੈਪ ਘੱਟ ਗਿਆ ਜਾਂ ਵੱਧ ਗਿਆ, ਹਰ ਪ੍ਰਕਾਰ ਦੇ ਜਿੰਨੀਆਂ ਵੀ ਬਿਮਾਰੀਆਂ ਹੋਣਗੀਆਂ ਜੋੜਾਂ ਦੇ ਦਰਦ ਨੇ, ਸਾਰਿਆਂ ਨੂੰ ਹੀ ਠੀਕ ਕਰ ਦਿੰਦੀ ਆ।
ਹਾਂਜੀ ਹਾਂ,
ਜੇ ਤੁਹਾਨੂੰ ਗਠੀਆ ਹੋਇਆ, ਗਠੀਆਂ ਗਠੀਏ ਦੇ ਨਾਲ ਤੁਹਾਡੇ ਜੋੜਾਂ ਦੇ ਵਿੱਚ ਸੋਜ ਆ ਗਈ, ਜੋੜਾਂ ਦੇ ਵਿੱਚ ਜਿਹਨੂੰ ਕਹਿੰਦੇ ਜੰਗ ਲੱਗ ਜਾਂਦੀ ਹੈ, ਜਿਹੜੇ ਜੋੜ ਉਂਗਲਾਂ ਟੇਢੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹ ਸਾਰਿਆਂ ਦੇ ਵਿੱਚ ਚਿਕਨਾਹਟ ਲਿਆ ਕੇ ਦੁਬਾਰਾ ਤੁਹਾਨੂੰ ਨਵਾਂ ਜੀਵਨ ਦੇਣ ਦਾ ਕੰਮ ਕਰਦੀ ਹੈ ਇਹ ਚਿੱਬੜਾਂ ਦੀ ਗੂੰਦ।
ਕੀ ਬਾਤ ਹੈ। ਸੋ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਚਿੱਬੜਾਂ ਦੀ ਗੂੰਦ ਹੈਗੀ ਹੈ ਜਿਹੜੀ, ਇਹ ਚਿੱਬ ਕੱਢ ਸਕਦੀ ਹੈ ਹਰ ਤਰ੍ਹਾਂ ਦੇ ਦਰਦਾਂ ਦੇ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ। ਡਾਕਟਰ ਸਾਹਿਬਾ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਵੀਰ ਜੀ ਧੰਨਵਾਦ।
ਅੱਛਾ, ਸਾਡੀਆਂ ਭੈਣਾਂ ਰਾਤ ਨੂੰ ਠੀਕ ਸੌਂਦੀਆਂ ਨੇ, ਲੇਕਿਨ ਜਦੋਂ ਸਵੇਰੇ ਉੱਠਦੀਆਂ ਨੇ ਉਹ ਕਹਿੰਦੇ ਜੀ ਮੇਰੀ ਜਿਹੜੀ ਪਿੱਠ ਹੈਗੀ ਹੈ ਇਹਦਾ ਤਾਂ ਫੱਟਾ ਬਣਿਆ ਪਿਆ, ਜਿਵੇਂ ਬਰਫ਼ ਦੀ ਸਿੱਲੀ ਹੁੰਦੀ ਹੈ ਐਵੇਂ ਹੋਈ ਸੁੰਨ ਹੋਈ ਪਈ ਹੈ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਮੇਰੀ ਰੀੜ੍ਹ ਦੀ ਹੱਡੀ ਨਾਲ ਹੈ ਜਾਂ ਨਹੀਂ ਹੈ।
ਇਹ ਵੀਰ ਜੀ ਕਮਜ਼ੋਰੀ ਨਾਲ ਵੀ ਹੁੰਦਾ, ਲੇਡੀਜ਼ ਦੇ ਜ਼ਿਆਦਾ ਕਮਜ਼ੋਰੀ ਹੋਵੇ ਜਾਂ ਵੀਕਨੈਸ ਨਾਲ ਹੋ ਜਾਂਦਾ, ਜਿਵੇਂ ਕਿ ਮੈਂਸਸ ਆਉਂਦੇ ਰਹਿੰਦੇ ਨੇ, ਉਹਦੇ ਨਾਲ ਜਿਹੜਾ ਐਸਟ੍ਰੋਜਨ ਆਪਣਾ ਹਾਰਮੋਨਸ ਹੁੰਦਾ ਲੇਡੀਜ਼ ਦੇ ਵਿੱਚ, ਉਹ ਘੱਟ ਜਾਂਦਾ, ਉਹਦੇ ਕਰਕੇ ਜੋੜਾਂ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ।
ਅੱਛਾ, ਹੂੰ, ਠੀਕ ਹੈ ਜੀ, ਠੀਕ ਹੈ। ਇਹ ਐਸਟ੍ਰੋਜਨ ਕੀ ਹੁੰਦਾ ਜੀ, ਕੀ ਸ਼ੈ ਕੀ ਹੈ? ਬਹੁਤ ਮੈਂ ਸੁਣਿਆ ਸੋਸ਼ਲ ਮੀਡੀਆ ਤੇ ਵੀ ਬੜੀਆਂ ਵੀਡੀਓ ਮੈਂ ਦੇਖਦਾ, ਐਸਟ੍ਰੋਜਨ ਕਹਿੰਦੇ ਜੀ ਜੇ ਘਟ ਜਾਵੇ ਤੇ ਔਰਤਾਂ ਬੜੀਆਂ ਦਿੱਕਤਾਂ ਪਰੇਸ਼ਾਨੀਆਂ 'ਚ ਘਿਰ ਜਾਂਦੀਆਂ ਨੇ।
ਹਾਰਮੋਨਸ ਹੁੰਦੇ ਨੇ ਵੀਰ ਜੀ ਇਹ।
ਠੀਕ ਹੈ,
ਕਮਜ਼ੋਰੀ ਆਉਣ ਲੱਗ ਜਾਂਦੀ ਆ, ਗੋਡਿਆਂ ਦੇ ਵਿੱਚ ਸਵੈਲਿੰਗ ਹੋ ਜਾਂਦੀ ਆ ਜਾਂ ਕੜਕੜ ਦੀਆਂ ਆਵਾਜ਼ਾਂ ਆਉਂਦੀਆਂ ਨੇ, ਇੱਦਾਂ ਉਹਨਾਂ ਨੂੰ ਕਾਫੀ ਤਕਲੀਫ ਹੋ ਜਾਂਦੀਆਂ ਨੇ।
ਠੀਕ ਹੈ, ਹੂੰ, ਜੀ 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 ਜੀ। ਅੱਛਾ, ਇੱਕ ਗੱਲ ਹੋਰ ਹੈਗੀ ਹੈ ਜਿਹੜਾ ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਇਸ ਚਿੱਬੜਾਂ ਦੀ ਗੂੰਦ ਦੇ ਚਿੱਬ ਕਿਵੇਂ ਕੱਢਦੇ ਨੇ। ਇੱਕ ਹੋਰ ਬੜਾ ਅਹਿਮ ਸਵਾਲ ਹੈ, ਜੇ ਐਸਟ੍ਰੋਜਨ ਘਟ ਜੇ ਤੇ ਫਿਰ ਮੈਂ ਇਹ ਵੀ ਮੈਨੂੰ ਥੋੜਾ ਬਹੁਤ ਧਿਆਨ 'ਚ ਹੈ, ਤੁਸੀਂ ਦੱਸ ਰਹੇ ਸੀ ਕਿ ਜੇ ਅਗਰ ਐਸਟ੍ਰੋਜਨ ਹਾਰਮੋਨਸ ਘਟ ਜਾਵੇ ਤਾਂ ਔਰਤਾਂ ਹੈਗੀਆਂ ਜਿਹੜੀਆਂ ਉਹ ਮਰਦਾਂ ਵਾਂਗੂ ਬਿਹੇਵ ਕਰਨ ਲੱਗ ਜਾਂਦੀਆਂ ਨੇ।
ਹਾਂਜੀ, ਹਾਰਮੋਨਸ ਚੇਂਜ ਹੋ ਜਾਂਦੇ ਨੇ ਨਾ, ਉਹਨਾਂ 'ਚ ਜਿਹੜਾ ਐਸਟ੍ਰੋਜਨ ਹੁੰਦਾ ਉਹ ਘੱਟ ਜਾਂਦਾ ਅਤੇ ਹਾਰਮੋਨਸ ਜਿਹੜੇ ਅਨਬੈਲੈਂਸ ਹੋ ਜਾਂਦੇ ਨੇ।
ਠੀਕ ਹੈ ਜੀ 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 ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ, ਇਹ ਗੱਲ ਤੁਸੀਂ ਨਾਲ ਚਿੱਬੜਾਂ ਦੇ ਨਾਲ ਨਾਲ ਇਹ ਗੂੰਦ ਰੱਖੀ ਹੈ, ਇਹ ਗੂੰਦ ਹੈ ਕਿੱਕਰ ਦੀ ਗੂੰਦ ਹੈਗੀ ਹੈ, ਸਫੈਦ ਮੁਸਲੀ ਤੁਸੀਂ ਰੱਖੀ ਹੈ, ਅਸ਼ਵਗੰਧਾ ਤੇ ਤੁਸੀਂ ਹਮੇਸ਼ਾ ਹੀ ਬੜਾ ਜ਼ੋਰ ਦਿੰਦੇ ਹੋ। ਤੁਸੀਂ ਕਹਿ ਰਹੇ ਵੀ ਜਿਹੜਾ ਇਹ ਲੱਕੜ ਦਾ ਟੁਕੜਾ ਹੈ, ਇਹਦੇ 'ਚ ਵੀ ਕਰਾਮਾਤੀ ਗੁਣ ਕੁਦਰਤ ਨੇ ਸਾਨੂੰ ਪਾ ਕੇ ਭੇਜੇ ਨੇ।
ਫਰੂਕੀ ਸਾਹਿਬ, ਜਿਹੜੀ ਅਸ਼ਵਗੰਧਾ ਨਾ, ਜਿਹੜੇ ਪੁਰਾਣੇ ਵੈਦ ਹੋਣਗੇ ਉਹਨਾਂ ਨੂੰ ਪਤਾ, ਇਹ ਸਭ ਤੋਂ ਆਯੁਰਵੈਦਿਕ ਦੇ ਵਿੱਚ ਨੰਬਰ ਇੱਕ ਤੇ ਜਿਹੜੀ ਮੈਡੀਸਨ ਯੂਜ਼ ਹੁੰਦੀ ਆ, ਸਭ ਤੋਂ ਵੱਧ ਨੰਬਰ ਇੱਕ ਤੇ ਸਿਰਫ ਅਸ਼ਵਗੰਧਾ ਹੀ ਆ, ਜਿਹੜੀ ਹਰ ਬਿਮਾਰੀ ਦੇ ਉੱਤੇ ਇਲਾਜ ਕਰਦੀ ਆ, ਹਰ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰਦੀ ਆ। ਇਹਦੇ ਵਿੱਚ ਸੌ ਘੋੜਿਆਂ ਜਿੰਨੀ ਤਾਕਤ ਹੁੰਦੀ ਹੈ। ਜੇ ਤੁਸੀਂ ਇਹਨੂੰ ਖਾਣਾ ਸ਼ੁਰੂ ਕਰ ਲਓ ਨਾ, ਬੰਦਾ ਬੁੜਾ ਹੀ ਨਹੀਂ ਹੁੰਦਾ। ਫਰੂਕੀ ਸਾਹਿਬ, ਇਹਦੇ ਵਿੱਚ ਕੀ ਆ, ਜਿਹੜੇ ਹੁਣ ਬਜ਼ੁਰਗ ਨੇ, ਬਜ਼ੁਰਗ ਇਹਦਾ ਇਸਤੇਮਾਲ ਕਰਨਗੇ ਤਾਂ ਜਿਵੇਂ ਉਹਨਾਂ ਦੇ ਗੋਡਿਆਂ ਦੇ ਵਿੱਚ, ਜੋੜਾਂ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ, ਨਹੀਂ ਹੁੰਦਾ। ਜੇ ਉਹਨਾਂ ਨੂੰ ਕੋਈ ਵੀਕਨੈਸ ਹੁੰਦੀ ਆ, ਤੁਰਨ ਫਿਰਨ 'ਚ ਦਿੱਕਤ ਆਉਂਦੀ ਆ ਜਾਂ ਦਰਦਾਂ ਹੁੰਦੀਆਂ ਨੇ, ਇਹ ਹਰ ਤਰ੍ਹਾਂ ਦੀ ਬਿਮਾਰੀ ਨੂੰ ਠੀਕ ਕਰਦਾ। ਫਰੂਕੀ ਸਾਹਿਬ, ਇਹ ਇਕੱਲਾ ਜੋੜਾਂ ਦੇ ਦਰਦਾਂ ਤੇ ਜਾਂ ਵੀਕਨੈਸ ਲਈ ਕੰਮ ਨਹੀਂ ਆਉਂਦਾ, ਇਹ ਤੁਹਾਡੇ ਲੀਵਰ ਨੂੰ, ਤੁਹਾਡੇ ਕਿਡਨੀਆਂ ਨੂੰ, ਤੁਹਾਡੇ ਹਾਰਟ ਨੂੰ, ਤੁਹਾਡੇ ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਠੀਕ ਕਰਦਾ। ਇਹ ਜਿਹੜਾ ਅਸ਼ਵਗੰਧਾ, ਇਹ ਆਯੁਰਵੈਦਿਕ ਵਿੱਚ ਪਹਿਲੀ ਜੜੀ ਬੂਟੀ ਮੰਨੀ ਗਈ ਹੈ। ਸਭ ਤੋਂ ਪਹਿਲੇ ਨੰਬਰ ਤੇ ਜੇ ਕੋਈ ਸੋਨੇ ਤੇ ਸੁਹਾਗਾ ਤਾਂ ਅਸ਼ਵਗੰਧਾ ਜੀ।
ਅੱਛਾ ਡਾਕਟਰ ਸਾਹਿਬ, ਇਸ ਵੇਲੇ ਜਿਨ੍ਹਾਂ ਦੇ ਜੋੜਾਂ ਦੇ ਦਰਦ ਚਲੋ ਹੋ ਰਹੇ ਨੇ ਤਾਂ ਹੋ ਹੀ ਰਹੇ ਨੇ, ਤੇ ਜਿਨ੍ਹਾਂ ਨੂੰ ਇਹ ਡਰ ਹੈ ਕਿ ਯਾਰ ਅਸੀਂ ਐਕਸਰਸਾਈਜ਼ ਵੀ ਬੜੀ ਕਰਦੇ ਹਾਂ, ਅਸੀਂ ਖਾਣ ਪਾਨ ਦਾ ਪਰਹੇਜ਼ ਵੀ ਬਹੁਤ ਰੱਖਦੇ ਹਾਂ, ਕਦੇ ਕਦਾਈ ਅਸੀਂ ਕੋਈ ਦੇਸੀ ਨੁਸਖਾ ਟੋਟਕਾ ਵੀ ਲੈ ਲੈਂਦੇ ਹਾਂ, ਪਰ ਉਹਨਾਂ ਨੂੰ ਡਰ ਹੈ ਕਿਤੇ ਉਹਨਾਂ ਦੇ ਜੋੜਾਂ 'ਚ ਦਰਦ ਨਾ ਸ਼ੁਰੂ ਹੋ ਜਾਵੇ। ਬਚਿਆ ਜਾ ਸਕਦਾ ਜੋੜਾਂ ਦੇ ਦਰਦਾਂ ਤੋਂ?
ਫਰੂਕੀ ਸਾਹਿਬ, ਦੇਖੋ, ਅੱਜ ਕੱਲ੍ਹ ਦੌੜ ਭੱਜ ਦਾ ਟਾਈਮ ਆ, ਜਿਹਦੇ ਵਿੱਚ ਪੋਲਿਊਸ਼ਨ ਬਹੁਤ ਜ਼ਿਆਦਾ ਵੱਧ ਗਿਆ। ਇਹਦੇ ਵਿੱਚ ਕੀ ਆ, ਖਾਣ ਪੀਣ ਦਾ ਜਿੰਨੀ ਵੀ ਚੀਜ਼ਾਂ ਨੇ ਸਾਡੀਆਂ, ਸਾਰੀਆਂ ਮਿਲਾਵਟ ਵਾਲੀਆਂ ਆਉਂਦੀਆਂ ਨੇ। ਜੇ ਕੋਈ ਸਬਜ਼ੀ ਖਾਂਦੇ ਆ, ਫਰੂਟ ਖਾਂਦੇ ਆ, ਦੁੱਧ ਪੀਂਦੇ ਆ, ਘਿਓ ਖਾਂਦੇ ਆ, ਕਿਸੇ ਦੇ ਵਿੱਚ ਵੀ ਤੁਹਾਨੂੰ ਤਾਕਤ ਵਾਲੀ ਚੀਜ਼ ਨਹੀਂ ਮਿਲਦੀ। ਉਹਦੇ ਵਿੱਚ ਹੁਣ ਲੋਕ ਕਹਿੰਦੇ ਨੇ ਵੀ ਅਸੀਂ ਆਪਣੇ ਸਰੀਰ ਨੂੰ ਕਿੱਦਾਂ ਤੰਦਰੁਸਤ ਰੱਖੀਏ। ਉਹਦੇ ਵਿੱਚ ਮੈਂ ਚਾਰ ਚੀਜ਼ਾਂ ਅੱਜ ਰੱਖੀਆਂ ਨੇ, ਜੇ ਤੁਸੀਂ ਇਹਨਾਂ ਨੂੰ ਦੋ ਤੋਂ ਤਿੰਨ ਮਹੀਨੇ ਯੂਜ਼ ਕਰਦੇ ਹੋ ਤਾਂ ਤੁਹਾਨੂੰ ਇੰਨੀ ਤਾਕਤ ਆ ਜਾਊਗੀ, ਇੰਨੇ ਵਧੀਆ ਤੁਹਾਡੇ ਜੋੜਾਂ ਦੇ ਵਿੱਚ ਲਚਕ ਆ ਜਾਊਗੀ, ਜਿਹੜੇ ਤੁਹਾਡੇ ਜੋੜ ਕੜਕੜ ਦੀਆਂ ਆਵਾਜ਼ਾਂ ਦਿੰਦੇ ਨੇ ਜਾਂ ਤੁਹਾਡੇ ਜਿਹਨੂੰ ਕਹਿ ਦਈਏ ਅਸੀਂ ਜੋੜਾਂ 'ਚ ਜੰਗ ਲੱਗ ਚੁੱਕਿਆ, ਜਿਹੜੇ ਉੱਠਣ ਬੈਠਣ ਵਿੱਚ ਤਕਲੀਫ ਹੁੰਦੀ ਆ, ਪੌੜੀਆਂ ਚੜ੍ਹਨ ਵਿੱਚ ਤਕਲੀਫ ਹੁੰਦੀ ਆ, ਉਹ ਸਾਰੇ ਤੁਹਾਡੇ ਹੱਲ ਅੱਜ ਚਾਰ ਚੀਜ਼ਾਂ ਕਰ ਦੇਣਗੀਆਂ। ਚਾਰੇ ਚੀਜ਼ਾਂ ਬਹੁਤ ਵਧੀਆ ਨੇ। ਜਿਹੜੀ ਸਫੇਦ ਮੂਸਲੀ ਆ, ਇਹਨੂੰ ਤਾਂ ਅਸੀਂ ਜੈਂਟਸ ਵੀਕਨੈਸ ਵਿੱਚ ਵੀ ਦਿੰਦੇ ਆ, ਜਾਂ ਕੋਈ ਲੇਡੀਜ਼, ਇਹ ਨਹੀਂ ਹੈਗਾ ਇਕੱਲਾ ਜੈਂਟਸ ਵੀਕਨੈਸ ਲਈ, ਜੇ ਕਿਸੇ ਲੇਡੀਜ਼ ਨੂੰ ਕੋਈ ਪ੍ਰੋਬਲਮ ਉਹਦੇ ਵਿੱਚ ਵੀ ਕੰਮ ਆਉਂਦੀ ਹੈ। ਜੇ ਤੁਹਾਡੇ ਜੋੜਾਂ 'ਚ ਦਰਦ ਹੁੰਦਾ ਜਾਂ ਜੋੜਾਂ ਦੇ ਵਿੱਚ ਕੋਈ ਚਿਕਨਾਹਟ ਘੱਟ ਗਈ ਹੈ, ਜਿਹਨੂੰ ਕਹਿ ਦਈਏ ਅੱਜ ਕੱਲ੍ਹ ਡਾਕਟਰ ਕਹਿੰਦੇ ਗਰੀਸ ਘੱਟ ਗਈ ਤੁਹਾਡੀ। ਗਰੀਸ ਕੀ ਹੁੰਦੀ ਆ ਗੋਡਿਆਂ ਦੀ? ਗਰੀਸ ਨਹੀਂ ਹੁੰਦੀ ਫਰੂਕੀ ਸਾਹਿਬ, ਇੱਕ ਲਿਕੁਇਡ ਹੁੰਦਾ ਜਿਹੜੇ ਵਿੱਚ ਲਿਕੁਇਡ ਹਰ ਬੰਦੇ ਦੇ ਇਹਨੇ ਬਣਨਾ।
ਤੇ ਨਵਾਂ ਬਣ ਜਾਣਾ, ਪੁਰਾਣਾ ਇਹਨੇ ਇੱਦਾਂ ਹੀ ਚੱਲੀ ਜਾਣਾ।
ਠੀਕ ਹੈ।
ਇਹਦੇ ਵਿੱਚ ਜੇ ਥੋੜ੍ਹੀ ਜਿਹੀ ਚਿਕਨਾਹਟ ਘੱਟ ਗਈ, ਜੇ ਚਿਕਨਾਹਟ ਘੱਟ ਗਈ ਤਾਂ ਤੁਹਾਡੇ ਗੋਡਿਆਂ ਦੇ ਵਿੱਚ ਆਵਾਜ਼ ਆਉਣੀ ਸ਼ੁਰੂ ਹੋ ਜਾਣੀ ਆ, ਤੁਹਾਡੇ ਗੋਡਿਆਂ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਣਾ, ਜਿਹਨੂੰ ਅਸੀਂ ਗਰੀਸ ਕਹਿ ਦਿੰਦੇ ਹਾਂ।
ਠੀਕ ਹੈ।
ਜਦੋਂ ਉਹ ਘੱਟ ਜਾਂਦਾ, ਉਹਦੇ 'ਚ ਚਿਕਨਾਹਟ ਘੱਟ ਜਾਂਦੀ ਹੈ, ਜਿਹੜੇ ਸਾਡੇ ਗੋਡੇ ਨੇ ਉਹ ਆਪਸ ਵਿੱਚ ਇੱਦਾਂ ਖਹਿਣਾ ਸ਼ੁਰੂ ਹੋ ਜਾਂਦੇ ਨੇ। ਜਦੋਂ ਅਸੀਂ ਚੱਲਦੇ ਹਾਂ ਤਾਂ ਆਵਾਜ਼ਾਂ ਆਉਣ ਲੱਗ ਜਾਂਦੀਆਂ ਨੇ ਅਤੇ ਦਰਦ ਸ਼ੁਰੂ ਹੋ ਜਾਂਦਾ, ਉਹਦਾ ਗੈਪ ਘੱਟ ਜਾਂਦਾ।
ਠੀਕ
ਜਾਂ ਫਿਰ ਕਈ ਵਾਰ ਸਾਡੇ ਕੀ ਹੁੰਦਾ, ਉੱਚੀ ਨੀਵੀਂ ਜਗ੍ਹਾ 'ਤੇ ਪੈਰ ਆ ਗਿਆ ਤਾਂ ਸਾਡਾ ਗੈਪ ਵੱਧ ਜਾਣਾ ਗੋਡੇ ਦਾ।
ਠੀਕ ਹੈ।
ਉਹਦੇ ਨਾਲ ਕੀ ਆ, ਸਾਨੂੰ ਗੋਡਿਆਂ ਦੀ ਪ੍ਰੋਬਲਮਸ ਸ਼ੁਰੂ ਹੋ ਜਾਂਦੀਆਂ ਨੇ, ਜਿਹਦੇ ਨਾਲ ਸਾਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਸ਼ੁਰੂ ਹੋ ਜਾਂਦੀਆਂ ਨੇ। ਇੱਕ ਮੈਂ ਫਰੂਕੀ ਸਾਹਿਬ ਹੋਰ ਦੱਸਦਾ, ਅੱਜ ਕੱਲ੍ਹ ਸਰਵਾਈਕਲ ਦੀ ਪ੍ਰੋਬਲਮ ਬਹੁਤ ਆ ਲੋਕਾਂ ਨੂੰ।
ਜੀ ਜੀ।
ਸਰਵਾਈਕਲ ਜਿਹਨੂੰ ਹੋ ਗਿਆ, ਉਹਦੇ ਦੇਖੋ ਹੁਣ ਲੋਕ ਕਹਿੰਦੇ ਨੇ ਜੀ ਮੇਰਾ,
ਇਹ ਪਹਿਲਾਂ, ਇਸ ਤੋਂ ਪਹਿਲਾਂ ਡਾਕਟਰ ਸਾਹਿਬ ਤੁਸੀਂ ਸਰਵਾਈਕਲ ਬਾਬਤ ਦੱਸੋ। ਪਹਿਲਾਂ ਸਾਨੂੰ ਇਹ ਦੱਸ ਦਿਓ ਵੀ ਸਰਵਾਈਕਲ ਹੋਵੇ ਹੀ ਨਾ, ਇਸ ਤਰ੍ਹਾਂ ਦਾ ਕੋਈ ਢੰਗ ਹੈ?
ਦੇਖੋ ਫਰੂਕੀ ਸਾਹਿਬ, ਸਰਵਾਈਕਲ ਇੱਕ ਨਾਰਮਲ ਜਿਹੀ ਅੱਜ ਕੱਲ੍ਹ ਬਿਮਾਰੀ ਦੇਖਣ ਨੂੰ ਮਿਲ ਰਹੀ ਆ। ਉਹਦੇ ਵਿੱਚ ਕੀ ਆ, ਅੱਜ ਕੱਲ੍ਹ ਬਹੁਤ ਜ਼ਿਆਦਾ ਕੰਪਿਊਟਰ 'ਤੇ ਕੰਮ ਕਰਨਾ, ਫੋਨ ਦੇਖਣਾ, ਜਾਂ ਅਸੀਂ ਉੱਚਾ ਸਿਰਹਾਣਾ ਲਾ ਕੇ ਪੈ ਗਏ, ਜਾਂ ਅਸੀਂ ਜ਼ਿਆਦਾ ਪਏ ਰਹਿਣਾ, ਜਾਂ ਨੀਵੀਂ ਪਾ ਕੇ ਬੈਠੇ ਰਹਿਣਾ।
ਹੂੰ
ਇਹਦੇ ਨਾਲ ਕੀ ਆ, ਸਾਡੇ ਜਿਹੜੀਆਂ ਗਰਦਨ ਦੀਆਂ ਨਾੜਾਂ ਹੁੰਦੀਆਂ ਨੇ, ਜਿਹੜੇ ਮਣਕੇ ਹੁੰਦੇ ਨੇ, ਉਹ ਸਾਡੇ ਉਹਦੇ ਉੱਤੇ ਜਦੋਂ ਪ੍ਰੈਸ਼ਰ ਪੈਂਦਾ ਤਾਂ ਸਾਨੂੰ ਸਰਵਾਈਕਲ ਦੀ ਪ੍ਰੋਬਲਮ ਹੋਣੀ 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 ਆ ਫਰੂਕੀ ਸਾਹਿਬ।
ਸ਼ੁਰੂ ਹੋ। ਠੀਕ ਹੈ।
ਉਹਦੇ ਵਿੱਚ ਕੀ ਆ, ਉਹਨੂੰ ਅਸੀਂ ਰੋਕ ਸਕਦੇ ਹਾਂ। ਜ਼ਿਆਦਾ ਫੋਨ ਨੀਵੀਂ ਪਾ ਕੇ ਨਾ ਦੇਖੋ, ਜਾਂ ਕੰਪਿਊਟਰ 'ਤੇ ਕੰਮ ਕਰਦੇ ਹਾਂ, ਥੋੜ੍ਹੀ ਦੇਰ ਆਪਾਂ ਕੰਪਿਊਟਰ 'ਤੇ ਕੰਮ ਕੀਤਾ, ਥੋੜ੍ਹਾ ਜਿਹਾ ਉੱਠੋ, ਗੇੜਾ ਲਾਓ, ਆ ਕੇ ਚੇਅਰ 'ਤੇ ਦੁਬਾਰਾ ਬੈਠ ਜਾਓ, ਫਿਰ ਤਾਂ ਤੁਸੀਂ ਇਹ ਤੋਂ ਬਚੇ ਰਹੋਗੇ।
ਠੀਕ ਹੈ। ਠੀਕ ਹੈ।
ਜੇ ਤੁਸੀਂ ਇਹਨੂੰ ਰੋਕਣਾ ਚਾਹੁੰਦੇ, ਇੱਕ ਹੁਣ ਖੁਰਾਕਾਂ ਦੀ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਫਰੂਕੀ ਸਾਹਿਬ, ਪਹਿਲਾਂ ਲੋਕ ਘਿਓ ਖਾਂਦੇ ਸੀ, ਦੁੱਧ ਪੀਂਦੇ ਸੀਗੇ, ਲੋਕਾਂ ਦੇ ਇੱਦਾਂ ਦੀਆਂ ਚੀਜ਼ਾਂ ਨਹੀਂ ਆਉਂਦੀਆਂ ਸੀ।
ਹੂੰ ਹੂੰ
ਹੁਣ ਵੀਕਨੈਸ ਬਹੁਤ ਆ, ਵੀਕਨੈਸ ਨੂੰ ਕਿੱਦਾਂ ਦੂਰ ਕਰੀਏ? ਉਹ ਫਿਰ ਜੜੀਆਂ ਬੂਟੀਆਂ ਨੇ ਜਿਹੜੀਆਂ ਸਾਨੂੰ ਅੱਜ ਕੱਲ੍ਹ ਤੰਦਰੁਸਤ ਰੱਖ ਸਕਦੀਆਂ ਨੇ।
ਓਕੇ।
ਕਿਉਂ ਅੱਜ ਕੱਲ੍ਹ ਦੇਖੋ ਅਸੀਂ ਇਹ ਦੁੱਧ ਧਾਰ ਚੋਈ, ਮੱਝ ਦੇ ਟੀਕਾ ਠੋਕਤਾ, ਮੱਝ ਦੇ ਟੀਕਾ ਲਾਇਆ, ਉਹ ਦੁੱਧ ਦੇ ਵਿੱਚ ਹੀ ਅਸਰ ਹੋਣਾ ਨਾ ਉਹਦਾ, ਉਹ ਸਾਨੂੰ ਫਾਇਦਾ ਕਰਨ ਦੀ ਬਜਾਏ ਨੁਕਸਾਨ ਕਰਦਾ।
ਓਕੇ।
ਜਿਹੜਾ ਉਹ ਟੀਕਾ ਸਟੀਰੋਇਡ ਆ, ਮੱਝ ਦੇ ਲਾਇਆ, ਥੋੜ੍ਹੀ ਦੇਰ ਬਾਅਦ ਪਸਮ ਜਾਂਦੀ ਆ ਮੱਝ, ਪਸਮ ਕੇ ਉਹਦਾ ਜਿਹੜਾ ਉਹਨੇ ਦੁੱਧ ਸਾਨੂੰ ਦੇਣਾ, ਨਹੀਂ ਤਾਂ ਉਹਨੇ ਲੱਤਾਂ ਮਾਰਨੀਆਂ ਨੇ, ਤੁਹਾਨੂੰ ਨੇੜੇ ਨਹੀਂ ਲੱਗਣ ਦੇਣਾ।
ਹੂੰ ਠੀਕ ਹੈ। ਠੀਕ ਹੈ।
ਉਹ ਤੁਸੀਂ ਇਹ ਦੇਖੋ ਵੀ ਕੁਛ ਕੁ ਇੱਕ ਦੋ ਮਿੰਟ ਦੇ ਵਿੱਚ ਵਿੱਚ ਮੱਝ ਨੇ ਦੁੱਧ ਲਾ ਲਿਆ, ਉਹਦੇ 'ਚ ਕਿੰਨੇ ਕੁ ਸਟੀਰੋਇਡ ਹੋਊਗਾ ਜਿਹੜਾ ਇੰਨੀ ਛੇਤੀ ਉਹਨੇ ਦੁੱਧ ਲਾ ਲਿਆ।
ਹੂੰ
ਪਹਿਲਾਂ ਤੁਹਾਨੂੰ ਹੱਥ ਨਹੀਂ ਸੀ ਲਾਉਣ ਲਾਉਂਦੀ, ਬਾਅਦ 'ਚ ਟੇਕੇ ਖੜ੍ਹ ਗਈ। ਇਹਦੇ ਵਿੱਚ ਇੱਦਾਂ ਹੀ ਜਦੋਂ ਉਹਨੇ ਸਾਡੇ ਸਰੀਰ ਦੇ ਅੰਦਰ ਆਉਣਾ ਦੁੱਧ ਰਾਹੀਂ, ਜਦੋਂ ਅਸੀਂ ਮੱਝ ਦਾ ਦੁੱਧ ਪੀਣਾ, ਉਹ ਸਾਡੇ ਸਰੀਰ ਵਿੱਚ ਹੁੰਦਾ, ਸਾਡੇ ਲੀਵਰ ਨੂੰ, ਸਾਡੇ ਹਾਰਟ ਨੂੰ, ਸਾਡੀਆਂ ਕਿਡਨੀਆਂ ਨੂੰ, ਸਾਡੇ ਪੇਟ ਨੂੰ, ਸਾਡੇ ਨਰਵਸ ਸਿਸਟਮ ਨੂੰ, ਸਾਡੇ ਬਲੱਡ ਨੂੰ, ਮੈਂ ਕਿਹਾ ਜੀ ਖਰਾਬ ਕਰਨਾ ਹੀ ਕਰਨਾ ਫਰੂਕੀ ਸਾਹਿਬ ਜੀ।
ਹੂੰ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਸਰਵਾਈਕਲ ਬਾਬਤ ਤੁਸੀਂ ਦੱਸ ਰਹੇ ਸੀ ਕਿ ਜਿਹੜਾ ਸਰਵਾਈਕਲ ਹੈ ਇਹਦਾ ਹੱਲ ਇਲੈਕਟ੍ਰੋ ਹੋਮਿਓਪੈਥੀ ਯਾਨੀ ਕਿ ਤੁਹਾਡੀਆਂ ਬੂੰਦਾਂ ਦੇ ਵਿੱਚ ਹੈ।
ਬਹੁਤ ਵਧੀਆ ਫਰੂਕੀ ਸਾਹਿਬ। ਜਿਨ੍ਹਾਂ ਦੀ ਸਰਵਾਈਕਲ ਹੋ ਗਿਆ, ਉਹਦੇ ਨਾਲ ਤੁਹਾਡੇ ਕਮਰ 'ਚ ਦਰਦ ਹੋਣਾ, ਕਮਰ ਤੋਂ ਬਾਅਦ ਤੁਹਾਡੇ ਜਿਹੜੇ ਸਾਡੇ ਪੁੜੇ ਹੁੰਦੇ ਨੇ, ਪੁੜਿਆਂ 'ਚ ਦਰਦ ਹੋਣਾ, ਉਸ ਤੋਂ ਬਾਅਦ ਥੱਲੇ ਲੱਤਾਂ 'ਚ ਦਰਦ, ਪੱਟਾਂ 'ਚ ਜਾਣਾ, ਪੱਟਾਂ ਤੋਂ ਬਾਅਦ ਪਿੰਜਣੀਆਂ 'ਚ ਦਰਦ, ਉਸ ਤੋਂ ਬਾਅਦ ਜਿਹਨੂੰ ਅਸੀਂ ਇੱਕ ਰੀਹ ਦਾ ਦਰਦ ਕਹਿ ਦਿੰਦੇ ਹਾਂ, ਜਿਹੜਾ ਲੱਤ ਦੇ ਵਿੱਚ ਸੁੱਕੀ ਚੀਜ਼ ਪੈਂਦੀ ਆ, ਬਹੁਤ ਜ਼ਿਆਦਾ ਤੇਜ਼ ਪੈਂਦੀ ਆ, ਕੁਛ ਟਾਈਮ ਲਈ ਪਊਗੀ, ਕੁਛ ਟਾਈਮ ਲਈ ਹਟ ਜੂਗੀ।
ਉਹਨੂੰ ਅਸੀਂ ਰੀਹ ਦਾ ਦਰਦ ਵੀ ਕਹਿੰਦੇ ਆ, ਉਹਦੇ ਵਿੱਚ ਵੀ ਸਾਡੀ ਇਲੈਕਟ੍ਰੋਪੈਥੀ ਵਧੀਆ ਕੰਮ ਕਰਦੀ ਆ। ਜਦੋਂ ਤੁਹਾਨੂੰ ਸਰਵਾਈਕਲ ਹੋ ਗਿਆ ਫਰੂਕੀ ਸਾਹਿਬ, ਤੁਹਾਡੀਆਂ ਗਰਦਨ ਦੀਆਂ ਨਾੜਾਂ ਟੈਟ ਹੋ ਜਾਣੀਆਂ, ਟੈਟ ਹੋ ਕੇ ਤੁਹਾਡੇ ਸਿਰ 'ਚ ਵੀ ਦਰਦ ਹੋਣਾ ਸ਼ੁਰੂ ਹੋ ਜਾਣਾ, ਤੁਹਾਨੂੰ ਚੱਕਰ ਆਉਣੇ ਸ਼ੁਰੂ ਹੋ ਜਾਣੇ, ਤੁਹਾਨੂੰ ਬੇਹੋਸ਼ੀ ਵਾਲਾ। ਹੁਣ ਕਈਆਂ ਨੂੰ ਫਰੂਕੀ ਸਾਹਿਬ ਇਦਾਂ ਦੇ ਪੇਸ਼ੈਂਟ ਵੀ ਆਉਂਦੇ ਨੇ, ਚੱਕਰ ਆਉਂਦੇ ਨੇ, ਸਿਰ ਦਰਦ ਕਰਦਾ, ਅਗਲਾ ਕੰਧਾਂ 'ਚ ਟੱਕਰਾਂ ਮਾਰਨ ਨੂੰ ਜਾਂਦਾ, ਅਗਲਾ ਕਹਿੰਦਾ ਮੇਰਾ ਇੰਨਾ ਸਿਰ ਦਰਦ ਕਰਦਾ। ਜਦੋਂ ਥੋੜ੍ਹਾ ਜਿਹਾ ਉੱਠਿਆ, ਕੰਮ ਕੀਤਾ, ਚੱਕਰ ਆ ਗਿਆ, ਨਾਲ ਹੀ ਗਿਰ ਗਿਆ। ਹੁਣੇ ਅੱਜ ਮੈਂ ਪੇਸ਼ੈਂਟ ਦੇਖ ਕੇ ਹਟਿਆ ਫਰੂਕੀ ਸਾਹਿਬ, ਉਹ ਕਹਿੰਦਾ ਜੀ ਇਹਦੇ ਕਾਰਨ, ਹੁਣ ਚੱਕਰ ਦੇ ਕਾਰਨ ਇਕੱਲਾ ਸਰਵਾਈਕਲ ਨਹੀਂ, ਇਹਦੇ ਵਿੱਚ ਜੇ ਤੁਹਾਡੇ ਕੰਨ 'ਚ ਇਨਫੈਕਸ਼ਨ ਹੋ ਗਈ ਤਾਂ ਵੀ ਤੁਹਾਨੂੰ ਚੱਕਰ ਆਉਣਾ, ਤੁਹਾਡੇ ਬ੍ਰੇਨ 'ਚ ਕੋਈ ਪ੍ਰੋਬਲਮ ਹੋਈ ਤਾਂ ਵੀ ਚੱਕਰ ਆਉਣਾ, ਤੁਹਾਨੂੰ ਸਰਵਾਈਕਲ ਹੋ ਗਿਆ ਤਾਂ ਵੀ ਚੱਕਰ ਆਉਣਾ, ਤੁਹਾਡੇ ਮੈਂ ਕਿਹਾ ਜੀ ਕਈ ਕਾਰਨ ਨੇ ਚੱਕਰ ਆਉਣ ਦੇ, ਇੱਕ ਕਾਰਨ ਨਹੀਂ ਹੈਗਾ।
ਇੱਕ ਕਾਰਨ ਨਹੀਂ ਹੈਗਾ।
ਜੇ ਤੁਹਾਨੂੰ ਕਈ ਇਦਾਂ ਦੀਆਂ ਚੀਜ਼ਾਂ ਆਉਂਦੀਆਂ, ਆਪਣੇ ਟੈਸਟ ਕਰਾਓ, ਟੈਸਟ ਕਰਵਾ ਕੇ ਡਾਕਟਰ ਨੂੰ ਮਿਲੋ, ਬਿਮਾਰੀ ਕੋਲ। ਮੈਂ ਤੁਹਾਨੂੰ ਦੱਸਦਾ ਫਰੂਕੀ ਸਾਹਿਬ, ਕਈ ਪੇਸ਼ੈਂਟ ਇਦਾਂ ਹੁੰਦੇ ਨੇ ਜਿਨ੍ਹਾਂ ਦੀ ਕੰਨਾਂ ਦੀ ਇਨਫੈਕਸ਼ਨ ਵਧਣ ਨਾਲ ਚੱਕਰ ਆਉਂਦੇ ਸੀਗੇ, ਬਹੁਤ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਸੀਗੇ, ਉਹਨਾਂ ਨੂੰ ਅਸੀਂ ਆਪਣੀ ਇਲੈਕਟ੍ਰੋਪੈਥੀ ਮੈਡੀਸਨ ਨਾਲ ਬਹੁਤ ਵਧੀਆ ਰਿਜ਼ਲਟ ਲਏ ਨੇ, ਚੱਕਰ ਠੀਕ ਹੋ ਜਾਂਦੇ ਨੇ, ਪੇਸ਼ੈਂਟ ਖੁਸ਼ੀ ਖੁਸ਼ੀ ਦੂਜੇ ਮਹੀਨੇ ਆ ਕੇ ਸਾਨੂੰ ਮਿਲ ਕੇ ਜਾਂਦੇ ਨੇ।
ਠੀਕ ਹੈ, ਜੀ ਜੀ ਅੱਛਾ ਡਾਕਟਰ ਸਾਹਿਬਾ, ਫਿਰ ਜਿਹੜਾ ਇਹ ਨੁਸਖਾ ਫਾਰਮੂਲਾ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ ਕਿ ਇਹਨਾਂ ਚਾਰ ਚੀਜ਼ਾਂ ਨਾਲ ਕਿਵੇਂ ਅਸੀਂ ਆਪਣੇ ਅੰਦਰ ਗਰੀਸ ਦਾ ਦਰਖਤ ਲਾ ਸਕਦੇ ਹਾਂ ਜਾਂ ਚਿਕਨਾਹਟ ਦਾ ਦਰਖਤ ਹੈਗਾ।
ਜੀ।
ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਚਿੱਬੜ ਦੀ ਗੂੰਦ ਨਾਲ ਤੇ ਇਹਦੇ ਨਾਲ ਜਿਹੜਾ ਨੁਸਖਾ ਫਾਰਮੂਲਾ ਹੈ ਉਹਦੇ ਨਾਲ ਲੱਗ ਜਾਏਗਾ। ਅੱਛਾ ਡਾਕਟਰ ਸਾਹਿਬ, ਫਿਰ ਜੀ ਜਿਨ੍ਹਾਂ ਕੋਲੇ ਟਾਈਮ ਨਹੀਂ ਹੁੰਦਾ ਇਹ ਨੁਸਖੇ ਫਾਰਮੂਲੇ ਇਨਟੇਕ ਕਰਨ ਦਾ, ਟਰੈਵਲਿੰਗ ਬਹੁਤ ਜ਼ਿਆਦਾ ਹੈ, ਕੰਮ ਬਹੁਤ ਜ਼ਿਆਦਾ ਹੈ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ ਅਗਰ ਕਿਸੇ ਦੇ ਜੋੜਾਂ 'ਚ ਦਰਦ ਹੁੰਦਾ ਹੈ, ਕਿਸੇ ਨੂੰ ਸਰਵਾਈਕਲ ਹੈ, ਕਿਸੇ ਨੂੰ ਮਾਈਗ੍ਰੇਨ ਹੈ?
ਉਹਨਾਂ ਲਈ ਸਾਡੇ ਕੋਲ ਇਲੈਕਟ੍ਰੋਪੈਥੀ ਦੀਆਂ ਮੈਡੀਸਨਸ ਹੁੰਦੀਆਂ ਨੇ, ਇਹਨਾਂ ਚੀਜ਼ਾਂ ਦੇ ਅਰਕ ਕੱਢੇ ਹੁੰਦੇ ਨੇ, ਜਿਹੜੇ ਜਿੰਦਾ ਪਲਾਂਟਸ ਹੁੰਦੇ ਨੇ ਉਹਨਾਂ ਦੇ ਅਰਕ ਕੱਢ ਕੇ ਅਸੀਂ ਬਿਮਾਰੀ ਦੇ ਅਕੋਰਡਿੰਗ ਬੂੰਦਾਂ ਦਿੰਦੇ ਹਾਂ ਜੀ ਪੀਣ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ ਜੀ ਠੀਕ ਹੈ, ਠੀਕ ਹੈ। ਮਤਲਬ ਇਹ ਇਹ ਇਸੇ ਤਰੀਕੇ ਨਾਲ ਬਸ ਲੈਣੀਆਂ ਹੁੰਦੀਆਂ ਨੇ?
ਹਾਂਜੀ, ਇੱਦਾਂ ਹੀ ਪਾਣੀ 'ਚ ਪਾ ਕੇ ਜਿੰਨੀਆਂ ਉਹਨਾਂ ਨੂੰ ਬੂੰਦਾਂ ਦੱਸੀਆਂ ਹੁੰਦੀਆਂ ਨੇ ਉਨੀਆਂ ਲੈਣੀਆਂ ਹੁੰਦੀਆਂ।
ਠੀਕ ਹੈ। ਕੋਈ ਸਾਈਡ ਇਫੈਕਟ ਤਾਂ ਨਹੀਂ ਜੀ ਹੈਗਾ ਇਹਦਾ?
ਨਹੀਂ ਜੀ ਨਹੀਂ, ਨੈਚੁਰਲ ਪੈਥੀ ਹੈ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਲੋਕਾਂ ਨੂੰ ਜੋੜਾਂ 'ਚ ਦਰਦ ਹੈਗਾ, ਉਹ ਕਹਿੰਦੇ ਜੀ ਸਾਡੇ ਤਾਂ ਵੱਡੇ ਵੱਡੇ ਹਸਪਤਾਲਾਂ 'ਚ ਇਲਾਜ ਚੱਲਦਾ, ਉਹ ਇਲਾਜ ਦੇ ਨਾਲ ਨਾਲ ਤੁਹਾਡੀ ਇਹ ਬੂੰਦਾਂ ਵਾਲੀ ਮੈਡੀਸਨ ਲੈ ਸਕਦੇ ਹੁੰਦੇ ਨੇ?
ਹਾਂਜੀ, ਜ਼ਰੂਰ ਲੈ ਸਕਦੇ ਆ, ਕੋਈ ਸਾਈਡ ਇਫੈਕਟ ਨਹੀਂ ਹੈਗੇ। ਫਰੂਕੀ ਸਾਹਿਬ, ਸਾਈਡ ਇਫੈਕਟ ਦੀ ਗੱਲ ਕਰਦੇ ਆ ਇੱਥੇ, ਜਦੋਂ ਆਪਾਂ ਨੂੰ ਕੋਈ ਡਾਕਟਰ ਆਪਾਂ ਨੂੰ ਮੈਡੀਸਨ ਦਿੰਦਾ, ਆਪਾਂ ਉਹਨੂੰ ਨਹੀਂ ਪੁੱਛਦੇ, ਹਮੇਸ਼ਾ ਅਸੀਂ ਨੈਚੁਰੋਪੈਥੀ ਵਾਲਿਆਂ ਨੂੰ ਸਵਾਲ ਕਰਦੇ ਹਾਂ ਜੀ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ। ਫਰੂਕੀ ਸਾਹਿਬ, ਕੁਦਰਤ ਨੇ ਸਾਨੂੰ ਪੇੜ ਪੌਦੇ ਦਿੱਤੇ ਨੇ, ਸਾਨੂੰ ਆਕਸੀਜਨ ਦਿੰਦੇ, ਸਾਨੂੰ ਜਿੰਦਾ ਕਿਹਨੇ ਰੱਖਿਆ? ਸਾਨੂੰ ਜਿਹੜੇ ਦਰਖਤ ਨੇ ਇਹਨਾਂ ਨੇ ਸਾਨੂੰ ਜਿੰਦਾ ਰੱਖਿਆ ਹੋਇਆ। ਜੇ ਆਕਸੀਜਨ ਦੇਣੀ ਬੰਦ ਕਰ ਦੇਣਗੇ ਇੱਥੇ ਕੋਈ ਨਹੀਂ ਬਚਣਾ।
ਜੀ
ਅਸੀਂ ਉਸ ਸਾਨੂੰ ਸਵਾਲ ਨਹੀਂ ਆ ਕੇ ਕਰਦੇ ਨੈਚੁਰੋਪੈਥੀ ਵਾਲਿਆਂ ਨੂੰ, ਕੁਦਰਤ ਨੂੰ ਸਵਾਲ ਕਰਦੇ ਆ, ਤੇਰੇ ਪੇੜ ਪੌਦੇ, ਤੇਰੇ ਫੁੱਲ ਬੂਟੇ ਦਿੱਤੇ ਹੋਏ ਕਿਤੇ ਸਾਨੂੰ ਨੁਕਸਾਨ ਤਾਂ ਨਹੀਂ ਕਰ ਦੇਣਗੇ? ਉਹ ਸਾਨੂੰ ਸਵਾਲ ਨਹੀਂ, ਉਸ ਕੁਦਰਤ ਨੂੰ ਸਵਾਲ ਆ। ਇੱਕ ਬੰਦੇ ਨੇ ਕੈਮੀਕਲ ਬਣਾਤਾ, ਅਸੀਂ ਉਹਨੂੰ ਜਾ ਕੇ ਨਹੀਂ ਪੁੱਛਦੇ, ਅਸੀਂ ਉਹਨੂੰ ਨਹੀਂ ਇਹ ਸਵਾਲ ਕਰਦੇ। ਇੱਕ ਨੈਚੁਰੋਪੈਥੀ ਦੇਣ ਵਾਲੇ ਬੰਦੇ ਨੂੰ ਅਸੀਂ ਵਾਰ-ਵਾਰ ਸਵਾਲ ਕਰਦੇ ਹਾਂ, ਕਿਤੇ ਤੇਰੀ ਦਵਾਈ ਨਾਲ ਅਸੀਂ ਮਰ ਤਾਂ ਨਹੀਂ ਜਾਵਾਂਗੇ, ਕਿਤੇ ਤੇਰੀ ਦਵਾਈ ਸਾਨੂੰ ਸਾਈਡ ਇਫੈਕਟ ਤਾਂ ਨਹੀਂ ਕਰ ਜੂਗੀ।
ਜੇ ਫਰੂਕੀ ਸਾਹਿਬ ਸਾਨੂੰ ਪੇੜ ਪੌਦੇ ਅੱਜ ਸਾਨੂੰ ਮੌਤ ਦਿੰਦੇ ਹੁੰਦੇ ਤਾਂ ਇੱਥੇ ਕੋਈ ਨਾ ਜਿੰਦਾ ਰਹਿੰਦਾ ਹੁੰਦਾ। ਸਾਨੂੰ ਆਕਸੀਜਨ ਦਿੰਦੇ ਨੇ। ਇਹਦੇ ਤਣੇ ਨੇ ਜਿਹੜੇ, ਇਹਨਾਂ ਦੇ ਤਣਾ ਤਣਿਆਂ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਆ। ਸਾਨੂੰ ਕੁਦਰਤ ਨੇ ਨੈਚੁਰੋਪੈਥੀ ਦਿੱਤੀ ਆ। ਹੱਥ ਜੋੜ ਕੇ ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਆ, ਨੈਚੁਰੋਪੈਥੀ ਨਾਲ ਜੁੜੋ ਤੇ ਆਪਣੇ ਜੀਵਨ ਨੂੰ ਤੰਦਰੁਸਤ ਰੱਖੋ। ਜੇ ਅੱਜ ਲੋਕ ਮਰਦੇ ਹੁੰਦੇ, ਵੈਦ ਹਕੀਮ ਪਹਿਲਾਂ ਨਬਜ਼ ਦੇਖ ਕੇ ਚੈੱਕ ਕਰਦੇ ਸੀਗੇ, ਵੈਦ ਹਕੀਮ ਜੜੀਆਂ ਬੂਟੀਆਂ ਨਾਲ ਇਲਾਜ ਕਰਦੇ ਸੀਗੇ। ਜੇ ਕਿਸੇ ਦੇ ਸੱਪ ਲੜ ਜਾਂਦਾ ਸੀ, ਉੱਥੋਂ ਹੀ ਜੜੀ ਬੂਟੀ ਪੱਟਦੇ ਸੀ, ਲਾ ਕੇ ਬੰਦੇ ਨੂੰ ਬਚਾ ਲੈਂਦੇ ਸੀ। ਅੱਜ ਕੀ ਆ? ਅੱਜ ਕਹਿੰਦੇ ਜੀ ਜੇ ਸਰਕਾਰੀ ਹਸਪੀਟਲ 'ਚ ਜਾਓਗੇ ਤਾਂ ਇਹਦਾ ਜ਼ਹਿਰ ਦਾ ਤੋੜ ਆ, ਨਹੀਂ ਤਾਂ ਤੁਸੀਂ ਬੰਦਾ ਮਰ ਜੂਗਾ ਤੁਹਾਡਾ। ਮੈਂ ਤਾਂ ਕਹਿੰਦਾ ਵਧੀਆ ਨੇ, ਐਕਸੀਡੈਂਟਲ ਕੇਸ ਵਿੱਚ ਐਲੋਪੈਥੀ ਬਹੁਤ ਵਧੀਆ ਕੰਮ ਕਰਦੀ ਆ, ਤੁਰੰਤ ਤੁਹਾਨੂੰ ਅਸਰ ਦਿਖਾਊਗੀ। ਉੱਥੇ ਜਾ ਕੇ ਤੁਸੀਂ ਬੰਦੇ ਨੂੰ ਬਚਾ ਸਕਦੇ ਹੋ। ਜੇ ਤੁਸੀਂ ਪੱਕਾ ਕ੍ਰੋਨਿਕ ਬਿਮਾਰੀ ਆ, ਤੁਸੀਂ ਇਲਾਜ ਕਰਾਉਣਾ ਚਾਹੁੰਦੇ ਹੋ ਤਾਂ ਨੈਚੁਰੋਪੈਥੀ ਨਾਲ ਜੁੜੋ। ਨੈਚੁਰੋਪੈਥੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇ ਦੇ। ਪਰਮਾਤਮਾ ਦੀ ਕਿਰਪਾ ਨਾਲ ਫਰੂਕੀ ਸਾਹਿਬ ਨਿਰਾਸ਼ ਨਹੀਂ ਹੋਣ ਦਿੱਤਾ ਇਲੈਕਟ੍ਰੋਪੈਥੀ ਨੇ, ਬਹੁਤ ਵਧੀਆ ਰਿਜ਼ਲਟ ਲਏ ਨੇ। ਕ੍ਰੋਨਿਕ ਤੋਂ ਕ੍ਰੋਨਿਕ ਬਿਮਾਰੀਆਂ ਠੀਕ ਹੋਈਆਂ, ਲੋਕਾਂ ਦੇ ਬ੍ਰੇਨ ਟਿਊਮਰ ਤੱਕ ਠੀਕ ਹੋਏ ਨੇ, ਲੋਕਾਂ ਦੇ ਅਧਰੰਗ ਤੱਕ ਠੀਕ ਹੋਏ ਨੇ, ਲੋਕਾਂ ਨੂੰ ਦੌਰਿਆਂ ਤੱਕ ਲੋਕਾਂ ਦੇ ਠੀਕ ਹੋਏ ਨੇ, ਲੋਕਾਂ ਦੇ ਜੋੜਾਂ ਦੇ ਦਰਦ ਠੀਕ ਹੋਏ ਨੇ, ਲੀਵਰ ਠੀਕ ਹੋਏ ਨੇ, ਬਵਾਸੀਰ ਠੀਕ ਹੋਈ ਆ, ਹਾਰਟ ਤੱਕ ਦੀਆਂ ਪ੍ਰੋਬਲਮ ਠੀਕ ਹੋਈਆਂ, ਬ੍ਰੇਨ ਲੋਕਾਂ ਦੇ ਜਿਨ੍ਹਾਂ ਨੂੰ ਯਾਦਾਸ਼ਤ ਘੱਟ ਸੀ ਉਹ ਠੀਕ ਹੁੰਦੇ ਨੇ। ਫਰੂਕੀ ਸਾਹਿਬ ਕਿੰਨੇ ਕੁ ਗਿਣਾ ਦੇਵਾਂ। ਜਿਨ੍ਹਾਂ ਦੇ ਵਾਲ ਝੜਦੇ ਨੇ, ਵਾਲ ਠੀਕ ਝੜਨੋਂ ਹਟ ਜਾਂਦੇ ਨੇ। ਫਰੂਕੀ ਸਾਹਿਬ ਹਰ ਤਰ੍ਹਾਂ ਦੀ, ਜਿਨ੍ਹਾਂ ਦੇ ਕੰਨਾਂ 'ਚ ਸੁਣਦਾ ਨਹੀਂ, ਕੰਨ 'ਚ ਸੁਣਨ ਲੱਗ ਜਾਂਦਾ। ਜੇ ਕਿਸੇ ਨੂੰ ਹਾਈਟ ਨਹੀਂ ਕਿਸੇ ਬੱਚੇ ਦੀ ਵੱਧਦੀ, ਹਾਈਟ ਦੇ ਹਜ਼ਾਰਾਂ ਹੀ ਪੇਸ਼ੈਂਟ, ਹਜ਼ਾਰਾਂ ਹੀ ਬੱਚਿਆਂ ਦੀ ਹਾਈਟ ਵਧੀਆ ਉਸ ਕੁਦਰਤ ਨੇ ਦਿੱਤੀਆਂ ਜੜੀਆਂ ਬੂਟੀਆਂ ਨਾਲ। ਅੱਜ ਮੈਂ ਇਹਦੇ ਤੇ ਰਿਜ਼ਲਟ ਲਏ ਨੇ। ਮੈਂ ਦਾਅਵੇ ਨਾਲ ਕਹਿ ਸਕਦਾ ਫਰੂਕੀ ਸਾਹਿਬ, ਜਿਹੜਾ ਇਹਨੂੰ ਸਹੀ ਤਰੀਕੇ ਨਾਲ ਯੂਜ਼ ਕਰੂ, ਕਦੇ ਵੀ ਇਲੈਕਟ੍ਰੋਪੈਥੀ ਉਹਨੂੰ ਨਿਰਾਸ਼ ਨਹੀਂ ਹੋਣ ਦਊਗੀ। ਨੜਿੰਨਵੇਂ ਪਰਸੈਂਟ ਮੈਂ ਆਪਣੇ ਵੱਲੋਂ ਕਹਿ ਕੇ ਤੋਰਦਾ, ਇੱਕ ਪਰਸੈਂਟ ਪੇਸ਼ੈਂਟ ਨੂੰ ਛੱਡ ਦਈਦਾ ਵੀ ਪੇਸ਼ੈਂਟ ਕਿੱਦਾਂ ਯੂਜ਼ ਕਰਦਾ, ਕਿੱਦਾਂ ਪਰਹੇਜ਼ ਕਰਦਾ। ਜੀ।
ਅੱਛਾ ਡਾਕਟਰ ਸਾਹਿਬ, ਫਿਰ ਇਹ ਨੁਸਖਾ ਫਾਰਮੂਲਾ ਕਿਵੇਂ ਅਸੀਂ ਇਸਤੇਮਾਲ ਕਰਨਾ ਤਾਂ ਕਿ ਸਾਡਾ ਜਿਹੜਾ ਤੁਸੀਂ ਕਹਿ ਰਹੇ ਵੀ ਤੁਸੀਂ ਚਿਕਨਾਹਟ ਛੱਡੋ, ਗਰੀਸ ਛੱਡੋ, ਤੁਹਾਡੇ ਅੰਦਰ ਦਰਖਤ ਲਾ ਦੂਗਾ ਚਿਕਨਾਹਟ ਦਾ।
ਹਾਂਜੀ ਫਰੂਕੀ ਸਾਹਿਬ, ਇਹਦੇ ਵਿੱਚ ਅਸੀਂ ਚਾਰ ਚੀਜ਼ਾਂ ਲਈਆਂ ਨੇ। ਪਹਿਲੀ ਹੈਗੀ ਅਸ਼ਵਗੰਧਾ, ਦੂਜੀ ਹੈਗੀ ਸਫੇਦ ਮੂਸਲੀ, ਤੀਜੀ ਹੈਗੀ ਆ ਗੋਂਦ ਕੁਦਰੂ ਤੇ ਤੀਸਰਾ ਹੈਗਾ ਸਾਡੇ ਕੋਲੇ ਕੁੰਦਰੂ, ਗੋਂਦ ਕੁੰਦਰੂ।
ਗੋਂਦ ਕੁਦਰੂ ਵੀ ਕਹਿੰਦੇ ਨੇ।
ਇਹ ਕੀ ਆ? ਇਹ ਜਿਹੜੀ ਇੱਕ ਚਿੱਬੜ ਹੁੰਦੇ ਨੇ, ਜਿਹਨੂੰ ਪਰਵਲ ਵੀ ਕਹਿ ਦਿੰਦੇ ਨੇ ਹਿੰਦੀ ਦੇ ਵਿੱਚ, ਜਿਹਦੀ ਸਬਜ਼ੀ ਬਣਦੀ ਹੈ। ਇੱਕ ਕੌੜਾ ਹੁੰਦਾ, ਇੱਕ ਮਿੱਠਾ ਹੁੰਦਾ। ਕੌੜੇ ਜਿਹੜਾ ਪਰਵਲ ਹੁੰਦਾ, ਜਿਹੜਾ ਚਿੱਬੜ ਹੁੰਦਾ, ਉਹਦੀ ਗੋਂਦ ਨਿਕਲਦੀ ਆ, ਜਿਹਦੇ ਉੱਤੇ ਅਸੀਂ ਇਹਦਾ ਇਸਤੇਮਾਲ ਕਰਕੇ ਜੋੜਾਂ ਦੇ ਦਰਦਾਂ ਤੇ ਕਈ ਪ੍ਰੋਬਲਮਸ ਨੂੰ ਉਹਦੇ ਹੱਲ ਕਰ ਦਿੰਦਾ। ਤੇ ਇਹਦੇ ਵਿੱਚ ਇੱਕ ਕਿੱਕਰ ਦੀ ਗੋਂਦ ਪਈ ਆ। ਕਿੱਕਰ ਦੀ ਗੋਂਦ ਤਾਂ ਸਾਰੇ ਹੀ ਜਾਣਦੇ ਨੇ, ਇਹਦੇ ਤਾਂ ਕਿਆ ਕਹਿਣੇ ਨੇ, ਹਨਾ। ਤੇ ਫਰੂਕੀ ਸਾਹਿਬ ਇਹਨਾਂ ਨੂੰ ਸਾਰਿਆਂ ਨੂੰ ਅਲੱਗ-ਅਲੱਗ ਪੀਸ ਕੇ, ਜਿਹੜੀ ਕਿੱਕਰ ਦੀ ਗੂੰਦ ਆ ਫਰੂਕੀ ਸਾਹਿਬ, ਉਹਨੂੰ ਤਵੇ ਤੇ ਰੱਖ ਕੇ ਜਿੱਦਾਂ ਅਸੀਂ ਫਟਕੜੀ ਦੀ ਖਿੱਲ ਬਣਾਈ ਦੀ ਆ, ਇਹਦੀ ਖਿੱਲ ਬਣਾ ਲੈਣੀ ਆ। ਥੋੜਾ ਜਿਹਾ ਇੱਕ ਚਮਚ ਇਹਦੇ ਦੇਸੀ ਘਿਓ ਪਾ ਲਓ, ਦੇਸੀ ਘਿਓ ਪਾ ਕੇ ਇਹਨੂੰ ਖਿੱਲ ਬਣ ਜੂ ਇਹਦੀ। ਖਿੱਲ ਬਣਾ ਕੇ ਇਹਨੂੰ ਅਲੱਗ ਪੀਸਣਾ, ਗੋਂਦ ਕੁਦਰੂ ਨੂੰ ਅਲੱਗ ਪੀਸਣਾ, ਸਫੇਦ ਮੂਸਲੀ ਅਲੱਗ, ਅਸ਼ਵਗੰਧਾ ਨੂੰ ਅਲੱਗ, ਤਿੰਨਾਂ ਸਾਰੀਆਂ ਚੀਜ਼ਾਂ ਨੂੰ ਅਲੱਗ-ਅਲੱਗ ਪੀਸ ਕੇ ਇਹਨਾਂ ਨੂੰ ਇੱਕ ਸਮਾਨ ਇਕੱਠਾ ਕਰਕੇ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦਿਓ। ਜਿੰਨੀਆਂ ਕੜਕੜ ਦੀਆਂ ਆਵਾਜ਼ਾਂ, ਜੋੜਾਂ 'ਚ ਦਰਦ, ਗਰੀਸ ਖਤਮ ਹੋ ਗਈ, ਹਰ ਪ੍ਰੋਬਲਮ ਨੂੰ ਠੀਕ ਕਰ ਦੂਗਾ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ ਡਾਕਟਰ ਸਾਹਿਬ, ਜੇਕਰ ਫਿਰ ਕਿਸੇ ਨੇ ਤੁਹਾਡੇ ਨਾਲ ਕੰਸਲਟ ਕਰਨਾ ਹੋਵੇ, ਤੁਹਾਨੂੰ ਮਿਲਣਾ ਹੋਵੇ, ਰਾਬਤਾ ਕਰਨ ਦਾ ਕੀ ਢੰਗ ਹੈਗਾ? ਤੇ ਬਹੁਤ ਵਾਰ ਹੁੰਦਾ ਜੀ, ਕਹਿੰਦੇ ਨੇ ਅਸੀਂ ਇਦਾਂ ਦੇ ਨੁਸਖੇ ਫਾਰਮੂਲੇ ਬੜੇ ਅਜ਼ਮਾਏ ਪਰ ਸਾਨੂੰ ਬਹੁਤਾ ਜ਼ਿਆਦਾ ਫਰਕ ਨਹੀਂ ਪਿਆ, ਉਹਦਾ ਕੀ ਕਾਰਨ ਬਣ ਜਾਂਦਾ ਜੀ?
ਫਰੂਕ ਸਾਹਿਬ, ਸਹੀ ਇਸਤੇਮਾਲ ਕਰਨਾ, ਸਹੀ ਬਣਾਉਣਾ, ਇੱਕ ਵਿਧੀ, ਜਿੱਦਾਂ ਹੁਣ ਮੈਂ ਦੱਸਿਆ, ਜੇ ਤੁਸੀਂ ਸਹੀ ਤਰੀਕੇ ਨਾਲ ਬਣਾਓਗੇ ਤੁਹਾਨੂੰ ਵਧੀਆ ਰਿਜ਼ਲਟ ਦਊਗੀ। ਜੇ ਤੁਸੀਂ ਹੁਣ ਉਹ 'ਚ ਬਣਾਉਣ 'ਚ ਕੋਈ ਗਲਤੀ ਕਰਦੇ ਹੋ ਤਾਂ ਉੱਥੇ ਫਿਰ ਵੈਦ ਹਕੀਮ ਕੋਈ ਨਹੀਂ ਕੁਝ ਕਰ ਸਕਦਾ ਜੀ।
ਅੱਛਾ, ਮਿਲ ਕਿਵੇਂ ਸਕਦੇ ਹੋ, ਤੁਹਾਡੇ ਨਾਲ ਰਾਬਤਾ ਕਿਵੇਂ ਕਰਨ?
ਜੀ, ਸਾਡਾ A P electro homeopathy hospital, Ramgarh road, Sahnewal, near Anant Vihar colony. ਸਾਡੇ ਦੋ ਨੰਬਰ ਨੇ ਫਰੂਕੀ ਸਾਹਿਬ, ਇੱਕ ਹੈਗਾ ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ, ਇੱਕ ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ। ਦੋਨਾਂ ਤੇ ਕਿਸੇ ਤੇ ਵੀ ਰਾਬਤਾ ਕਾਇਮ ਕਰ ਸਕਦੇ ਹੋ। ਸਾਡਾ ਅਪਾਰਟਮੈਂਟ ਲੈ ਕੇ ਤੁਸੀਂ ਸਾਨੂੰ ਮਿਲ ਸਕਦੇ ਹੋ। ਸਾਡੇ ਹਸਪੀਟਲ ਦੀ ਟਾਈਮਿੰਗ ਹੈਗੀ ਆ ਫਰੂਕੀ ਸਾਹਿਬ ਦਸ ਤੋਂ ਪੰਜ ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ ਨੂੰ ਦਸ ਤੋਂ ਤਿੰਨ ਵਜੇ ਤੱਕ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਜੀ
ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਵੀਰ ਜੀ, ਜਿਹੜੇ ਲੋਕਾਂ ਰਾਹੀਂ ਇੰਨਾ ਤੁਸੀਂ ਪਹੁੰਚਾਉਂਦੇ ਹੋ ਜਾਣਕਾਰੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਡਾਕਟਰ ਪਰਮਜੀਤ ਕੌਰ ਸਾਹਿਬਾ ਤੇ ਡਾਕਟਰ ਅਮਨਪ੍ਰੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਚਿਬੜੀ ਗੂੰਦ ਦੇ ਜ਼ਰੀਏ ਆਪਣੇ ਜੋੜਾਂ ਦੇ ਦਰਦਾਂ ਦਾ ਹੱਲ ਕਰ ਸਕਦੇ ਹਾਂ ਔਰ ਆਪਣੇ ਜੋੜਾਂ ਦੇ ਦਰਦ ਹੀ ਨਾ ਹੋ ਕੇ ਸਿਰਫ ਅਸੀਂ ਕਹਿ ਲਈਏ ਕਿ ਇਕੱਲੇ ਚਿੱਬੜਾ ਦੀ ਗੂੰਦ ਤੇ ਇਹ ਮਿਕਸ ਕਰਨ ਤੋਂ ਬਾਅਦ ਜਿਹੜਾ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਨੇ ਦੱਸਿਆ, ਸਿਰਫ ਇਹਨਾਂ ਚਾਰਾਂ ਫਾਰਮੂਲੇਸ਼ਨ ਦੇ ਨਾਲ, ਚਾਰ ਹੀ ਜੜੀ ਬੂਟੀਆਂ ਦੇ ਨਾਲ ਆਪਣੇ ਸਰੀਰ ਨੂੰ ਅਸੀਂ ਰੀਜੂਵੀਨੇਟ ਕਰ ਸਕਦੇ ਹਾਂ, ਆਪਣੇ ਸਰੀਰ ਨੂੰ ਨਵਾਂ ਬਣਾ ਸਕਦੇ ਹਾਂ। ਤੇ ਡਾਕਟਰ ਸਾਹਿਬ ਦਾ ਕਹਿਣਾ ਕਿ ਅਸ਼ਵਗੰਧਾ ਤਾਂ ਇੱਕ ਇਸ ਤਰ੍ਹਾਂ ਦੀ ਚੀਜ਼ ਹੈਗੀ ਹੈ ਜਿਹੜੀ ਅਗਰ ਅਸੀਂ ਇਨਟੇਕ ਕਰਨਾ ਸ਼ੁਰੂ ਕਰ ਦਈਏ ਇਕੱਲਾ ਅਸ਼ਵਗੰਧਾ ਹੀ, ਤਾਂ ਇਹ ਤੁਹਾਡੀ ਉਮਰ ਹੈਗੀ ਜਿਹੜੀ ਵੱਧਦੀ ਉਮਰ ਉਸ ਦੇ ਵਿੱਚ ਠਹਿਰਾ ਲਿਆ ਸਕਦਾ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਇੱਕ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਤੁਸੀਂ ਇਸ ਡਾਕਟਰ ਜੋੜੇ ਤੋਂ ਦੂਰ ਕਰ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਸੰਬੰਧਿਤ ਡਾਕਟਰ ਨਾਲ ਤੁਸੀਂ ਕੰਸਲਟ ਹੈਗਾ ਜ਼ਰੂਰ ਕਰਨਾ ਹੈ, ਜਾਂ ਤੁਹਾਡੇ ਨੇੜੇ ਜਿਹੜਾ ਵੀ ਡਾਕਟਰ, ਹਕੀਮ, ਵੈਦ ਹੈਗਾ, ਉਹਦੀ ਇੱਛਾ ਅਨੁਸਾਰ, ਉਹਦੀ ਮਰਜ਼ੀ ਦੇ ਨਾਲ ਹੀ ਜਿਹੜਾ ਚੱਲ ਕੇ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਰਨਾ ਹੈ। ਧੰਨਵਾਦ।